ਅਸੀਂ ਗੋਬਿੰਦ ਧਾਮ ਤੋਂ ਗਲੇਸ਼ੀਅਰ ਪਹੁੰਚ ਚੁੱਕੇ ਹਾਂ। ਇੱਥੋਂ ਦਸ ਮਿੰਟ ਕੁ ਦਾ ਰਸਤਾ ਰਹਿ ਗਿਆ। ਬਹੁਤ ਔਖੇ ਆਏ ਆ ਬੱਚਿਆਂ ਨਾਲ। ਐਵਨਪ੍ਰੀਤ, ਹੈਲੋ ਕਰੋ। ਹੈਲੋ ਹੈਲੋ
ਹੈਲੋ।
ਅੱਛਾ ਲੱਗਿਆ ਨਾ? ਸਾਰੇ ਆਇਓ ਤੁਸੀਂ, ਬੋਲੋ।
ਸਾਰੇ ਆਏ ਹੋ ਤੁਸੀਂ।
ਜਕਾਰਾ ਛੱਡ ਦੇ, ਜਕਾਰਾ ਛੱਡ ਦੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬਰਫ ਪਈ ਆ, ਪਹਾੜ ਟਕੇ ਪਏ ਨੇ। ਹਜੇ ਅਸੀਂ ਉਹ ਉੱਥੇ ਜਾਣਾ, ਉਹ ਦੇ ਨਿਸ਼ਾਨ ਸਾਹਿਬ ਦਿਸ ਰਿਹਾ। ਚਲੋ ਹੁਣ ਅਸੀਂ ਚੱਲ ਰਹੇ ਹਾਂ
ਅੱਗੇ।
ਕੀਨੋ ਦਾਨ ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਵਿਵੇਕੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੇ ਨਾਮ ਜਨ ਕੋ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕੋ ਰੂਪ ਰੰਗ, ਹਰ ਨਾਮ ਜਪਤ ਕਾ ਪਰੇ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹਿ ਬਿਯੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਹਰ ਹਰ ਜਨ ਕੇ ਮਾਲ ਖਜੀਨਾ।